ਪੰਜਾਬ ਦੀ ਸਿਆਸਤ ਦਿਲਚਸਪ ਹੁੰਦੀ ਜਾ ਰਹੀ ਹੈ ਜਿਵੇਂ ਜਿਵੇਂ ਚੋਣਾਂ ਦਾ ਦਿਨ ਨੇੜੇ ਆ ਰਿਹਾ ਹੈ। ਹਾਲਾਂਕਿ ਦੇਸ਼ ਭਰ ਦੇ ਵਿੱਚ ਚੋਣਾਂ ਦਾ ਮਾਹੌਲ ਪੂਰੀ ਤਰ੍ਹਾਂ ਭਖ ਚੁੱਕਾ ਹੈ। ਅੱਜ ਇੱਕ ਜਲੰਧਰ ਦੇ ਵਿੱਚ ਸਿਆਸਤ ਦੀ ਐਸੀ ਗਤੀਵਿਧੀ ਦੇਖਣ ਨੂੰ ਮਿਲੀ ਹੈ ਜਿਸ ਦੇ ਨਾਲ ਜਿਹੜੇ ਸਿਆਸਤ ਦੇ ਉੱਤੇ ਵੀ ਹੈ ਜਿਹੜਾ ਜਲੰਧਰ ਦੇ ਉੱਤੇ ਅਸਰ ਪੈਂਦਾ ਦਿਖਾਈ ਦੇ ਰਿਹਾ ਹੈ। ਉਹ ਗਤੀਵਿਧੀ ਹੈ ਮੁੱਖ ਮੰਤਰੀ ਭਗਵੰਤ ਮਾਨ ਦੇ ਪਰਿਵਾਰ ਦੀ। ਮੁੱਖ ਮੰਤਰੀ ਦੇ ਭੈਣ ਮਨਪ੍ਰੀਤ ਕੌਰ ਤੇ ਉਹਨਾਂ ਦੀ ਪਤਨੀ ਡਾਕਟਰ ਗੁਰਪ੍ਰੀਤ ਕੌਰ, ਦੋਨਾਂ ਨੇ ਧਾਰਮਿਕ ਸਥਾਨਾਂ ਦੇ ਵਿੱਚ ਨਤਮਸਤਕ ਵੀ ਹੋਏ ਨੇ ਤੇ ਨਾਲ ਹੀ ਇਹ ਵੀ ਦੱਸਦੀ ਹੈ ਕਿ ਉਹਨਾਂ ਨੇ ਉੱਥੇ ਬਿਆਨ ਸਾਂਝਾ ਕੀਤਾ। ਉਹਨਾਂ ਨੇ ਇਹ ਵੀ ਕਿਹਾ ਡਾਕਟਰ ਗੁਰਪ੍ਰੀਤ ਕੌਰ ਨੇ ਕਿ ਪਾਰਟੀ ਜਿਹੜੇ ਮਾੜੇ ਲੋਕ ਛੱਡ ਚੁੱਕੇ ਨੇ ਤੇ ਜਿਹੜੇ ਹੁਣ ਸਾਡੇ ਨਵੇਂ ਉਮੀਦਵਾਰ ਹੈ ਉਹਨਾਂ ਤੋਂ ਉਮੀਦ ਹੈ ਕਿ ਉਹ ਚੰਗਾ ਕੰਮ ਕਰਨਗੇ। ਸਾਰੇ ਜਾਣਦੇ ਨੇ ਕਿ ਸੁਸ਼ੀਲ ਕੁਮਾਰ ਰਿੰਕੂ ਦੀ ਸ਼ੋਭਾ ਕੀਤੀ ਗਈ, ਉਹਨਾਂ ਦੇ ਗੁਣ ਗਾਏ ਗਏ ਜਦੋਂ ਪਾਰਟੀ ਕਾਂਗਰਸ ਨੂੰ ਅਲਵਿਦਾ ਕਹਿ ਕੇ aam aadmi party ਚ ਆਏ ਸਨ। ਪਰ ਜਦੋਂ ਲੋਕ ਸਭਾ ਦੇ ਮੈਂਬਰ ਵੀ ਬਣ ਜਾਂਦੇ ਆ, ਪਰ ਜਦੋਂ ਉਹਨਾਂ ਨੇ ਫੇਰ ਉਮੀਦਵਾਰ ਬਣਾ ਦਿੱਤਾ ਗਿਆ ਤੇ ਉਮੀਦਵਾਰੀ ਵੀ ਛੱਡ ਕੇ ਉਹ ਪਾਰਟੀ ਨੂੰ ਅਲਵਿਦਾ ਕਹਿ ਜਾਂਦੇ ਆ ਤੇ ਚਲੇ ਜਾਂਦੇ ਆ ਭਾਜਪਾ 'ਚ। ਇਸ ਦੇ ਨਾਲ ਕਾਫੀ ਨਮੋਸ਼ੀ ਦਾ ਸਾਹਮਣਾ ਕਰਨਾ ਪਿਆ aam aadmi party ਨੂੰ ਜਲੰਧਰ ਦੀ ਸਿਆਸਤ ਦੇ ਅੰਦਰ। ਹਾਲਾਂਕਿ ਬਾਅਦ ਵਿੱਚ ਸੁਸ਼ੀਲ ਕੁਮਾਰ ਰਿੰਕੂ ਨੇ ਤੇ ਇੱਥੋਂ ਤੱਕ ਕਿਹਾ ਕਿ ਲੋਕਾਂ ਦੇ ਵਿਕਾਸ ਦੇ ਲਈ ਮੇਰੇ ਲਈ aam aadmi party ਮੇਰੀ ਪਿੱਠ ਤੇ ਨਹੀਂ ਖੜੀ, ਉਹਨਾਂ ਨੇ ਪਿੱਠ ਨਹੀਂ ਥਾਪੜੀ। ਨਾਲ ਹੀ ਮੌਜੂਦਾ ਵਿਧਾਇਕ ਸ਼ੀਤਲ ਅੰਗੁਰਾਲ ਵੀ ਪਾਰਟੀ ਛੱਡ ਜਾਂਦੇ ਆ। ਜਦੋਂ ਇਹਨਾਂ ਦੋਵਾਂ ਲੀਡਰਾਂ ਨੇ ਪਾਰਟੀ ਛੱਡੀ ਤੇ ਉੱਥੇ ਜਲੰਧਰ ਦੀ ਸਿਆਸਤ ਵਿੱਚ aam aadmi party ਲਈ ਚਿੰਤਾ ਵੱਧ ਗਈ ਕਿ ਹੁਣ ਅਗਲਾ ਉਮੀਦਵਾਰ ਕਿਸ ਨੂੰ ਐਲਾਨਿਆ ਜਾਵੇ। ਤਾਂ ਫਿਰ ਉਮੀਦ ਕੀਤੀ ਜਾਣ ਲੱਗੀ ਤੇ ਲੋਕਾਂ ਨੇ ਵੀ ਮੰਗ ਕੀਤੀ, ਖਾਸ ਕਰਕੇ aam aadmi party ਦੇ ਵਰਕਰਾਂ ਨੇ ਵੀ, ਕਿ ਹੁਣ ਘੱਟੋ ਘੱਟ ਦਰੀਆਂ ਵਿਛਾਉਣ ਵਾਲੇ ਜਾਂ ਵਰਕਰਾਂ ਦੇ ਵਿੱਚੋਂ ਹੀ ਕਿਸੇ ਨਾ ਕਿਸੇ ਨੂੰ ਉਮੀਦਵਾਰ ਐਲਾਨਿਆ ਜਾਵੇਗਾ। ਪਰ ਇਸ ਦੀ ਉਮੀਦ ਸੀ, ਪੁਰਾਣੇ ਵਰਕਰਾਂ ਦੀ ਚਰਚਾ ਚੱਲ ਰਹੀ ਸੀ, ਪਰ ਉਹਨਾਂ ਵਰਕਰਾਂ ਦੇ ਵਿੱਚੋਂ ਵੀ ਕਿਸੇ ਨੂੰ ਟਿਕਟ ਨਸੀਬ ਨਾ ਹੋਈ ਤੇ ਉਮੀਦਵਾਰ ਨਵੇਂ ਆ ਗਏ। ਉਹ ਕੌਣ? pawan kumar tinu, ਜਿਹੜੇ ਕਿ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਸਨ, ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਵਿਧਾਇਕ। ਜਦੋਂ ਉਹਨਾਂ ਨੂੰ ਸ਼੍ਰੋਮਣੀ ਅਕਾਲੀ ਦਲ ਵੱਲੋਂ ਟਿਕਟ ਮਿਲਦੀ ਦਿਖਾਈ ਨਾ ਦਿੱਤੀ ਤੇ aam aadmi party ਦਾ ਝਾੜੂ ਉਹਨਾਂ ਹੱਥ 'ਚ ਫੜ ਲਿਆ ਤੇ ਉਸ ਤੋਂ ਬਾਅਦ ਅਗਲੇ ਦਿਨ ਜਿਹੜੀ ਆ ਅਨਾਉਂਸਮੈਂਟ ਹੋ ਜਾਂਦੀ ਹੈ ਕਿ ਜਲੰਧਰ ਤੋਂ ਉਮੀਦਵਾਰ ਹੋਣਗੇ pawan kumar tinu, ਜਿਸ ਤੋਂ ਉਮੀਦਾਂ ਹੁਣ ਮੁੱਖ ਮੰਤਰੀ ਦੀ ਪਤਨੀ ਡਾਕਟਰ ਗੁਰਪ੍ਰੀਤ ਕੌਰ ਨੂੰ ਵੀ ਨੇ। ਇਸੇ ਕਰਕੇ ਉਹਨਾਂ ਨੇ ਉੱਥੇ ਜਲੰਧਰ ਦੇ ਵਿੱਚ ਪ੍ਰੈਸ ਨੂੰ ਸੰਬੋਧਨ ਕਰਦਿਆਂ ਬਿਆਨ ਸਾਂਝਾ ਕੀਤਾ ਕਿ ਪੁਰਾਣੇ ਜਿਹੜੇ ਸੀ ਉਮੀਦਵਾਰ, ਉਹਨਾਂ ਨੇ ਬਿਨਾਂ ਨਾਮ ਲਿਆ ਹੀ ਕਿਹਾ ਕਿ ਜਿਹੜੇ ਮਾੜੇ ਲੋਕ ਸੀ ਉਹ ਪਾਰਟੀ ਨੂੰ ਛੱਡ ਗਏ ਨੇ ਤੇ ਨਾਲ ਹੀ ਹੁਣ ਜਿਹੜੇ ਨਵੇਂ ਉਮੀਦਵਾਰ ਨੇ ਉਹ ਚੰਗਾ ਕੰਮ ਕਰਨਗੇ, ਇਹ ਦਾਅਵਾ ਕੀਤਾ ਹੈ। ਇਸ ਦੇ ਨਾਲ ਹੀ ਇੱਥੇ ਦੱਸ ਦਈਏ ਕਿ ਜਿਹੜੇ ਜਲੰਧਰ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਦਾ ਪਰਿਵਾਰ ਪਹੁੰਚਿਆ ਸੀ ਤੇ ਉਸ ਦੇ ਵਿੱਚ ਸ਼ੇਖਾ ਬਾਜ਼ਾਰ ਦੇ ਵਿੱਚ ਸਥਿਤ ਇੱਕ ਸ਼੍ਰੀ ਬਾਲਾ ਜੀ ਮੰਦਿਰ ਹੈ ਜਿੱਥੇ ਮੱਥਾ ਟੇਕਿਆ ਗਿਆ ਇਸ ਦੌਰਾਨ ਹੀ। ਔਰ ਜਦੋਂ ਕੋਈ ਇਸ ਤਰ੍ਹਾਂ ਦੇ ਚੋਣਾਂ ਦੇ ਮਾਹੌਲ ਦੇ ਵਿੱਚ ਸਰਗਰਮੀ ਹੋਵੇ, ਉਹ ਵੀ ਸਿਆਸੀ ਪਰਿਵਾਰ ਦੀ, ਤੇ ਉੱਥੇ ਉਹ ਮੀਡੀਆ ਨੂੰ ਸੰਬੋਧਨ ਨਾ ਕਰਨੇ ਹੋ ਨਹੀਂ ਸਕਦਾ। ਤੇ ਉਸੇ ਦੌਰਾਨ ਜਦੋਂ ਡਾਕਟਰ ਗੁਰਪ੍ਰੀਤ ਕੌਰ ਨੇ ਸੰਬੋਧਨ ਕੀਤਾ ਤੇ ਉੱਥੇ ਬਿਆਨ ਦਿੱਤਾ ਕਿ ਅਸੀਂ ਪੰਜਾਬ ਦੇ ਲਈ ਮਿਹਨਤ ਕਰ ਰਹੇ ਹਾਂ, ਬਾਕੀ ਸਭ ਭਗਵਾਨ ਦੇ ਹੱਥ ਵਿੱਚ ਹੁੰਦਾ ਹੈ, ਰੱਬ ਦੇ ਹੱਥ 'ਚ ਹੁੰਦਾ ਹੈ। ਪਾਰਟੀ ਦੇ ਨਾਲ ਜੋ ਬੁਰੇ ਲੋਕ ਜੁੜੇ ਸੀ ਉਹ ਚਲੇ ਗਏ ਨੇ, ਉੱਥੇ ਹੀ ਹੁਣ ਚੁਣੇ ਗਏ ਨੇ ਤੇ ਉਹਨਾਂ ਦੇ ਨਾਲ ਉਹਨਾਂ ਨੇ ਇੱਕ ਬੇਨਤੀ ਕੀਤੀ ਹੈ ਪੰਜਾਬ ਤੇ ਆਪਣੇ ਸ਼ਹਿਰ ਦੇ ਲਈ ਉਹ ਚੰਗਾ ਕੰਮ ਕਰਨਗੇ।
ਰਿੰਕੂ ਦਾ ਨਾਮ ਲਏ ਬਿਨਾਂ ਹੀ ਡਾਕਟਰ ਗੁਰਪ੍ਰੀਤ ਕੌਰ ਨੇ ਨਿਸ਼ਾਨਾ ਸਾਧ ਦਿੱਤਾ ਔਰ ਇੱਥੋਂ ਤੱਕ ਕਹਿ ਦਿੱਤਾ ਕਿ aam aadmi party ਛੱਡ ਕੇ ਕਿ ਬੀਜੇਪੀ ਵਿੱਚ ਸ਼ਾਮਲ ਹੋਏ ਜਿਹੜੇ ਉਹ ਆਗੂ ਨੇ, ਉਹਨਾਂ ਨੇ ਬਾਬਾ ਸਾਹਿਬ ਦੇ ਸੰਵਿਧਾਨ ਦੀ ਗੱਲ ਤਾਂ ਬਹੁਤ ਕੀਤੀ ਸੀ, ਪਰ ਉਹਨਾਂ ਤੇ ਉਹ ਖਰੇ ਨਹੀਂ ਉਤਰੇ। ਆਪਣਾ ਆਦਰਸ਼ ਦੱਸਦੇ ਰਹੇ, ਪਰ ਜਿਸ ਪਾਰਟੀ ਦੇ ਵਿੱਚ ਸ਼ਾਮਲ ਹੋਏ ਨੇ ਉੱਥੇ ਬਾਬਾ ਸਾਹਿਬ ਦੇ ਸੰਵਿਧਾਨ ਨੂੰ ਖਤਮ ਕਰਨ ਦੀ ਹੋੜ ਲੱਗੀ ਹੋਈ ਹੈ। ਗੁਰ ਡਾਕਟਰ ਗੁਰਪ੍ਰੀਤ ਕੌਰ ਨੇ ਅੱਗੇ ਵੀ ਕਿਹਾ ਕਿ ਮੈਂ ਪਰਮਾਤਮਾ ਦੇ ਅੱਗੇ ਹਮੇਸ਼ਾ ਇਹ ਅਰਦਾਸ ਕਰਦੀ ਹਾਂ ਕਿ ਐਸੇ ਪੰਜਾਬ ਦੇ ਵਿੱਚ ਖੁਸ਼ਹਾਲੀ ਆਵੇ ਕਿ ਇਸ ਤਰ੍ਹਾਂ ਦੇ ਲੋਕਾਂ ਨੂੰ ਲੋਕਾਂ ਪਰਵਾਹ ਹੀ ਨਾ ਕਰਨ ਤੇ ਪੰਜਾਬ ਦੇ ਲਈ ਮਿਹਨਤ ਅਸੀਂ ਕਰਦੇ ਰਹੇ ਹਾਂ। ਮੈਂ ਤੇ ਮੇਰਾ ਪਰਿਵਾਰ ਤੇ ਸੀਐਮ ਸਾਹਿਬ ਸਾਰੇ ਪੰਜਾਬ ਦੀ ਤਰੱਕੀ ਦੇ ਲਈ ਖੂਬ ਕੰਮ ਕਰ ਰਹੇ ਹਾਂ, ਮਿਹਨਤ ਕਰ ਰਹੇ ਹਾਂ। ਇਸੇ ਦੌਰਾਨ ਹੀ ਉੱਥੇ pawan kumar tinu ਆ ਜਿਹੜੇ, ਉਹਨਾਂ ਦਾ ਵੀ ਲਗਾਤਾਰ ਬਿਆਨ ਸਾਹਮਣੇ ਆ ਰਿਹਾ ਕਿ aam aadmi party ਨੇ ਜੋ ਕੰਮ ਪਿਛਲੇ ਮਹੀਨਿਆਂ 'ਚ ਕੀਤਾ ਉਸ ਦਾ ਕੋਈ ਤੋੜ ਨਹੀਂ ਔਰ ਉਸ ਦਾ ਮੁਕਾਬਲਾ ਕੋਈ ਨਹੀਂ ਹੈ। ਉੱਥੇ ਹੀ ਕਾਂਗਰਸ ਉਮੀਦਵਾਰ ਚਰਨਜੀਤ ਸਿੰਘ ਚੰਨੀ ਦੇ ਕਰਕੇ ਵੀ ਸੀਟ ਚਰਚਾ ਦੇ ਵਿੱਚ ਬਣੀ ਹੋਈ ਹੈ। ਜਲੰਧਰ ਇੱਕ ਅਜਿਹੀ ਸੀਟ ਬਣ ਗਈ ਹੈ ਜਿੱਥੇ ਸਾਰਿਆਂ ਦਾ ਧਿਆਨ ਕੇਂਦਰਿਤ ਹੈ, ਕਿਉਂਕਿ aam aadmi party ਦੇ ਉਮੀਦਵਾਰ ਨੂੰ ਜਿਹੜੇ ਛੱਡ ਗਏ ਨੇ। ਇਸ ਦੇ ਲਈ ਮੁੱਖ ਮੰਤਰੀ bhagwant mann ਖੁਦ ਬਿਆਨ ਦੇ ਚੁੱਕੇ ਹੈ ਕਿ ਕੋਈ ਨਹੀਂ, ਉਹ ਵੀ ਦਿਨ ਆਏਗਾ ਜਦੋਂ ਪਛਤਾਉਣਗੇ। ਉਹਨਾਂ ਨੂੰ ਉਹਨਾਂ ਦੀ ਸਿਆਸਤ ਮੁਬਾਰਕ, ਪਰ ਜਿਹੜੀ ਉਹ ਪਾਰਟੀ ਨੂੰ ਛੱਡ ਕੇ ਗਏ ਆ ਉੱਥੇ ਉਹਨਾਂ ਦਾ ਕੀ ਬਣੇਗਾ ਇਹ ਆਉਣ ਵਾਲੇ ਸਮੇਂ 'ਚ ਪਤਾ ਲੱਗ ਜਾਵੇਗਾ ਤੇ ਜਿਸ ਦਿਨ ਚਾਰ ਤਰੀਕ ਨੂੰ ਨਤੀਜੇ ਆਉਣਗੇ ਉਸ ਦਿਨ ਉਹ ਪਛਤਾਉਣਗੇ ਕਿ ਮੈਂ ਗਲਤ ਫੈਸਲਾ ਲਿਆ ਸੀ। ਸੁਸ਼ੀਲ ਕੁਮਾਰ ਰਿੰਕੂ ਦੇ ਬਾਰੇ ਇਸ ਤਰ੍ਹਾਂ ਦੇ ਬਿਆਨ ਸਾਹਮਣੇ ਆ ਚੁੱਕੇ ਨੇ। pawan kumar tinu ਆਪਣਾ ਪ੍ਰਚਾਰ ਕਰ ਰਹੇ ਨੇ ਔਰ ਚਰਨਜੀਤ ਸਿੰਘ ਚੰਨੀ ਦੇ ਕਰਕੇ ਕਾਂਗਰਸ ਦੇ ਵਿੱਚ ਵੀ ਕਾਫੀ ਹੈ ਜਿਹੜਾ ਅੰਦਰ ਕਲੇਸ਼ ਦੇਖਣ ਨੂੰ ਮਿਲ ਰਿਹਾ ਕਿ ਉਹਨਾਂ ਨੂੰ ਉਮੀਦਵਾਰ ਉੱਥੋਂ ਕਿਉਂ ਬਣਾਇਆ ਗਿਆ। ਖਾਸ ਕਰਕੇ ਚੌਧਰੀ ਪਰਿਵਾਰ ਨਾਰਾਜ਼ ਹੋ ਕੇ ਉਹਨਾਂ ਵਿੱਚੋਂ ਬੀਬਾ ਕਰਮਜੀਤ ਕੌਰ ਚੌਧਰੀ, ਜਿਨ੍ਹਾਂ ਨੂੰ ਜ਼ਿਮਨੀ ਚੋਣ 'ਚ ਉਮੀਦਵਾਰ ਬਣਾਇਆ ਗਿਆ ਸੀ, ਉਹ ਵੀ ਭਾਜਪਾ ਵੱਲ ਚਲੇ ਗਏ ਨੇ। ਹਾਲਾਂਕਿ ਉਹਨਾਂ ਦੇ ਪੁੱਤਰ ਤੇ ਮੌਜੂਦਾ ਵਿਧਾਇਕ ਫਿਲੌਰ ਤੋਂ ਲਗਾਤਾਰ ਚਰਨਜੀਤ ਸਿੰਘ ਚੰਨੀ ਦੇ ਉੱਤੇ ਸ਼ਬਦੀ ਵਾਰ ਕਰਦੇ ਦਿਖਾਈ ਦੇ ਰਹੇ ਨੇ। ਤਰ੍ਹਾਂ ਤਰ੍ਹਾਂ ਦੇ ਇੱਕ ਦੂਜੇ ਦੇ ਖਿਲਾਫ ਤਾਨੇ ਮਿਹਣੇ ਮਾਰੇ ਜਾ ਰਹੇ ਜਾ ਰਹੇ ਨੇ, ਚਾਹੇ ਉਹ ਚਰਨਜੀਤ ਸਿੰਘ ਚੰਨੀ ਹੋਣ ਜਾਂ ਵਿਕਰਮਜੀਤ ਸਿੰਘ ਚੌਧਰੀ ਹੋਣ। ਹਾਲਾਂਕਿ ਸਾਰੇ ਪਾਰਟੀ ਦੇ ਅਹੁਦਿਆਂ ਤੋਂ ਉਹਨਾਂ ਨੂੰ ਹਟਾ ਵੀ ਦਿੱਤਾ ਗਿਆ ਕਾਂਗਰਸ ਪਾਰਟੀ ਦੇ ਵੱਲੋਂ ਕਿ ਪਾਰਟੀ ਵਿਰੋਧੀ ਗਤੀਵਿਧੀਆਂ ਕੀਤੀਆਂ ਜਾ ਰਹੀਆਂ ਨੇ। ਇਹ ਸਾਰੀ ਚਰਚਾ ਜਿਹੜੀ ਆ ਜਲੰਧਰ ਸੀਟ ਤੇ ਛਿੜੀ ਹੋਈ ਹੈ। ਪਰ ਜਿੱਥੋਂ ਤੱਕ ਰਹੀ ਗੱਲ ਡਾਕਟਰ ਗੁਰਪ੍ਰੀਤ ਕੌਰ ਦੇ ਬਿਆਨ ਦੀ, ਉਹਨਾਂ ਨੇ ਸਾਫ਼ ਸ਼ਬਦਾਂ ਵਿੱਚ ਬਿਨਾਂ ਨਾਮ ਲਏ ਹੋਏ ਸੁਸ਼ੀਲ ਕੁਮਾਰ ਰਿੰਕੂ ਦਾ ਕਿਹਾ ਕਿ ਮਾੜੇ ਲੋਕਾਂ ਨੇ ਪਾਰਟੀ ਛੱਡ ਦਿੱਤੀ ਹੈ ਤੇ ਜਿਹੜੇ ਨਵੇਂ ਉਮੀਦਵਾਰ ਨੇ ਉਹ ਚੰਗਾ ਕੰਮ ਕਰਕੇ ਦਿਖਾਉਣਗੇ। ਤਾਂ ਤੁਸੀਂ ਇਸ ਬਿਆਨ ਦੇ ਬਾਰੇ ਕੀ ਸਮਝਦੇ ਹੋ, ਕੀ ਸੋਚਦੇ ਹੋ? ਆਪਣੇ ਆਪਣੇ ਵਿਚਾਰ ਸਾਂਝੇ ਕਰ ਸਕਦੇ ਹੋ ਤੇ ਬਣੇ ਰਹੋ A B C Punjab ਦੇ ਨਾਲ।